ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਤੁਸੀਂ ਜਾਣਦੇ ਹੋ ਕਿ ਮੀਂਹ ਬਹੁਤ ਜ਼ਿਆਦਾ ਪੈ ਗਿਆ। ਮੀਂਹ ਦਾ ਫਾਇਦਾ ਵੀ ਹੈ ਅਤੇ ਜ਼ਿਆਦਾ ਪੈਣ ਨਾਲ ਨੁਕਸਾਨ ਵੀ ਹੋ ਜਾਂਦਾ। ਉੱਚੇ ਖੇਤਾਂ 'ਚੋਂ ਨੀਵੇਂ ਖੇਤਾਂ ਨੂੰ ਪਾਣੀ ਵਗਣ ਲੱਗ ਜਾਂਦਾ। ਦੇਖੋ, ਰਸਤਾ ਸਾਰਾ ਖਰ ਗਿਆ, ਪਹੀ ਸਾਰੀ ਖਰ ਗਈ ਆ ਖੇਤ ਵਾਲੀ। ਖਰ ਕੇ ਸਾਰੀ ਜਿਹੜੀ ਮਿੱਟੀ ਆ ਖੇਤ 'ਚ ਚਲੀ ਗਈ ਆ। ਇਹਦਾ ਕਾਰਨ ਅਸਲ ਵਿੱਚ ਸੜਕਾਂ ਨੇ। ਪਹਿਲਾਂ ਸੜਕਾਂ ਨੀਵੀਆਂ ਸੀ। ਇਹ ਪੁਰਾਣੇ ਪਾਣੀ ਦੇ ਸੈਣ ਹੁੰਦੇ ਆ, ਸਿਆਣੇ ਬੰਦੇ ਦੱਸਦੇ ਸੀ ਵੀ ਕਿੱਥੇ ਕਿੱਥੇ ਪਾਣੀ ਦਾ ਸੈਣ ਵਗਦਾ। ਸੋ ਸੜਕ ਬਣਨ ਵੇਲੇ ਇਹ ਪਾਣੀ ਦੇ ਜਿਹੜੇ ਸੈਣ ਨੇ, ਇਹਨਾਂ ਦਾ ਖਿਆਲ ਰੱਖਣਾ ਚਾਹੀਦਾ ਹੈ। ਉੱਥੇ ਜ਼ਿਆਦਾ ਪੁਲੀਆਂ ਪਾ ਦੇਣੀਆਂ ਚਾਹੀਦੀਆਂ ਨੇ, ਵੱਡੀਆਂ ਪੁਲੀਆਂ। ਅਤੇ ਪਰ ਪਤਾ ਨਹੀਂ ਕਿਉਂ ਸਰਕਾਰਾਂ ਇਹ ਚੀਜ਼ ਦਾ ਖਿਆਲ ਨਹੀਂ ਰੱਖਦੀਆਂ ਅਤੇ ਫਿਰ ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦਾ। ਇਹ ਆ ਜ਼ਿਆਦਾ ਮੀਂਹ ਪੈਣ ਨਾਲ ਤਕਰੀਬਨ ਹਰੇਕ ਪਿੰਡ ਦੇ ਵਿੱਚ ਹੀ ਜਿੱਥੇ ਵੱਡੀਆਂ ਸੜਕਾਂ ਬਣੀਆਂ ਨੇ, ਇਹ ਸਮੱਸਿਆ ਆਈ ਹੈ। ਆਹ ਦੇਖੋ ਕਿੰਨਾ ਪਾਣੀ ਭਰਿਆ ਹੋਇਆ ਹੈ। ਆਹ ਪੁਲੀ ਬਹੁਤ ਛੋਟੀਆਂ ਪੁਲੀਆਂ ਨੇ, 1 ਫੁੱਟ ਜਾਂ 1.5 ਫੁੱਟ ਦੀ ਪੁਲੀ ਹੈ, ਕਿੰਨਾ ਕੁ ਪਾਣੀ ਖਿੱਚ ਲੂਗੀ। ਆਹ ਦੇਖੋ, ਸੜਕਾਂ ਇਹ ਉੱਚੀਆਂ ਬਣ ਗਈਆਂ, 18 ਫੁੱਟ ਚੌੜੀ ਸੜਕ ਬਣ ਗਈ ਸਾਡੇ ਵੀ, ਇਹ ਬਹੁਤ ਉੱਚੀ ਸੜਕ ਆ। ਦੇਖੋ ਕਿੰਨੀ ਸਪੀਡ ਨਾਲ ਪਾਣੀ ਉੱਧਰੋਂ ਖਿੱਚ ਕੇ ਪੁਲੀ ਦੇ ਰਹੀ ਹੈ, ਪਰ ਕਿੰਨਾ ਪਾਣੀ ਬਹੁਤ ਰੁਕ ਕੇ ਹੌਲੀ ਹੌਲੀ ਜਾਂਦਾ, ਇਸੇ ਕਰਕੇ ਨੁਕਸਾਨ ਹੋ ਜਾਂਦਾ। ਜਾਂ ਤਾਂ ਪੁਲੀਆਂ ਜ਼ਿਆਦਾ ਪਾਉਣੀਆਂ ਚਾਹੀਦੀਆਂ ਸਰਕਾਰ ਨੂੰ ਜਾਂ ਵੱਡੀਆਂ ਪੁਲੀਆਂ ਪਾਉਣੀਆਂ ਚਾਹੀਦੀਆਂ, ਤਾਂ ਕਿ ਪਾਣੀ ਜਿਹੜਾ ਨਾਲੋਂ ਨਾਲ ਨਿਕਲ ਜਾਵੇ। ਪੁਲੀਆਂ ਦਾ ਰੌਲਾ ਵੀ ਬਹੁਤ ਪੈ ਜਾਂਦਾ, ਗਾਂਹ ਵਾਲੇ ਖੇਤ ਵਾਲੇ ਨਹੀਂ ਖੋਲ੍ਹਣ ਦਿੰਦੇ, ਬੜੀ ਮੁਸ਼ਕਲ ਆਉਂਦੀ ਆ। ਆਹ ਦੇਖੋ ਕਿੰਨਾ ਪਾਣੀ ਬੋਰ ਕੋਲੇ ਭਰਿਆ ਪਿਆ। ਹਾਂ, ਜੇ ਬੋਰ ਦੇ ਚਾਰ ਚੁਫੇਰੇ ਇੱਟਾਂ ਦੀ ਚਾਰ ਦੀਵਾਰੀ ਨਹੀਂ ਹੁੰਦੀ ਤਾਂ ਇਹ ਬੋਰ 'ਚ ਪਾਣੀ ਪੈ ਜਾਣਾ ਸੀ। ਦੇਖੋ, ਇਹ ਸਾਰੇ ਸੜਕ ਦੇ ਇੱਕ ਪਾਸੇ ਪਾਣੀ ਫੁੱਲ ਭਰਿਆ ਹੋਇਆ ਅਤੇ ਦੂਜੇ ਪਾਸੇ ਬਿਲਕੁਲ ਵੀ ਹੈ ਨਹੀਂ, ਕਿਉਂਕਿ ਪਾਣੀ ਇਕੱਠਾ ਹੋ ਜਾਂਦਾ। ਇਹ ਪੁਰਾਣੇ ਸੈਣ ਨੇ ਪਾਣੀ ਵਗਣ ਦੇ, ਹਰੇਕ ਪਿੰਡ 'ਚ ਹੀ ਹੁੰਦੇ ਆ, ਕਿਉਂਕਿ ਪਾਣੀ ਜਿਹੜਾ ਹਮੇਸ਼ਾ ਚੜ੍ਹਦੀ ਤੋਂ ਛਿਪਦੀ ਵੱਲ ਵਗਦਾ ਹੈ ਅਤੇ ਵਗਦਾ ਹੀ ਆਇਆ ਅਤੇ ਵਗਦਾ ਹੀ ਰਹਿਣਾ। ਅਤੇ ਇਹ ਗੌਰ ਰੱਖ ਕੇ ਸੜਕਾਂ ਉੱਚੀਆਂ ਕਰਨੀਆਂ ਚਾਹੀਦੀਆਂ। ਸੜਕਾਂ ਵੀ ਜ਼ਰੂਰੀ ਹੈ, ਸਹੂਲਤ ਵੀ ਜ਼ਰੂਰੀ ਹੈ, ਕਿਉਂਕਿ ਆਪਾਂ ਇਹ ਨਹੀਂ ਕਹਿੰਦੇ ਵੀ ਸੜਕਾਂ ਕਿਉਂ ਬਣੀਆਂ, ਸੜਕਾਂ ਬਣਨੀਆਂ ਚਾਹੀਦੀਆਂ, ਪਰ ਨਾਲ ਨਾਲ ਇਹ ਜਿਹੜੇ agriculture ਏਰੀਏ ਦੀਆਂ ਸੜਕਾਂ ਨੇ, ਇਹਨਾਂ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਦੇਖ ਕੇ ਪੁਲੀਆਂ ਪਾਉਣੀਆਂ ਚਾਹੀਦੀਆਂ। ਇਹ ਦੇਖੋ, ਇਹ 3 ਕਿਲੋਮੀਟਰ ਦੇ ਵਿੱਚ ਸਿਰਫ ਹੀ 4 ਪੁਲੀਆਂ ਨੇ ਅਤੇ ਸਾਰੇ ਏਰੀਏ ਦਾ ਪਾਣੀ ਇਹ 4 ਪੁਲੀਆਂ ਦੇ ਵਿੱਚ ਦੀ ਲੰਘਣਾ। ਜਦੋਂ ਜ਼ਿਆਦਾ ਮੀਂਹ ਪੈ ਜਾਂਦਾ, ਫਿਰ ਇਹ ਘੱਟੋ ਘੱਟ 2 ਦਿਨ ਤੋਂ 3 ਦਿਨ ਲੱਗ ਜਾਂਦੇ ਨੇ ਪਾਣੀ ਨੂੰ ਕਲੀਅਰ ਹੋਣ ਨੂੰ, ਅਤੇ ਜਿਹੜਾ ਝੋਨਾ ਛੋਟਾ ਡੁੱਬ ਜਾਂਦਾ, ਫਿਰ ਉਹਨਾਂ ਨੁਕਸਾਨ ਹੋ ਜਾਂਦਾ। ਇਹ ਦੇਖੋ, ਪੁਲੀਆਂ ਪਾਈਆਂ ਤਾਂ ਹੈ ਪੁਲੀਆਂ, ਪਰ ਘੱਟ ਨੇ ਪੁਲੀਆਂ। ਪੁਲੀਆਂ ਵੱਡੀਆਂ ਚਾਹੀਦੀਆਂ, ਜਾਂ 1.5 ਫੁੱਟ ਦੀ ਪੁਲੀ 18 ਇੰਚੀ ਪਾਈਪ ਨਾਲ ਨਹੀਂ ਕੁਛ ਬਣਦਾ। ਇੰਨੇ ਏਰੀਏ ਦਾ ਪਾਣੀ ਨਿਕਲਣਾ ਇੰਨੇ ਪਿੰਡਾਂ ਦਾ ਬਹੁਤ ਮੁਸ਼ਕਲ ਹੋ ਜਾਂਦਾ।
ਇਹ 4 ਕਿਲੋਮੀਟਰ ਦੇ ਵਿੱਚ ਦੇਖੋ ਪਾਣੀ ਖੜ੍ਹਾ, ਤਕਰੀਬਨ 4 ਕਿਲੋਮੀਟਰ ਪਾਣੀ ਖੜ੍ਹ ਕੇ ਅਤੇ ਫਿਰ ਪੁਲੀਆਂ ਵਿੱਚ ਦੀ ਨਿਕਲ ਰਿਹਾ। ਦੇਖ ਸਕਦੇ ਹੋ ਤੁਸੀਂ ਕਿੰਨੀ ਸਪੀਡ ਨਾਲ ਪਾਣੀ ਚੱਲ ਰਿਹਾ। ਜੇ ਇਹੀ ਪੁਲੀਆਂ ਵੱਡੀਆਂ ਹੋਣ ਜਾਂ ਜ਼ਿਆਦਾ ਹੋਣ ਤਾਂ ਨਾਲੋਂ ਨਾਲ ਹੀ ਇਹ ਪਾਣੀ ਖਿੱਚ ਲੈਂਦੀਆਂ, ਨਾ ਤਾਂ ਗਾਂਹ ਨੁਕਸਾਨ ਹੁੰਦਾ ਨਾ ਪਿੱਛੇ। ਆਹ ਦੇਖੋ ਸੇਮ ਆ ਸਾਡੀ ਫੁੱਲ ਭਰੀ ਜਾ ਰਹੀ ਹੈ ਸੇਮ ਵੀ ਜ਼ਿਆਦਾ ਮੀਂਹ ਕਾਰਨ, ਕਿਉਂਕਿ ਖੇਤਾਂ ਦਾ ਪਾਣੀ ਸੇਮ ਦੇ ਵਿੱਚ ਵੀ ਲੋਕ ਵੱਢ ਦਿੰਦੇ ਆ। ਹੁਣ ਫੁੱਲ ਸੇਮ ਜਾ ਰਹੀ ਹੈ, ਦੇਖ ਤੁਸੀਂ ਦੇਖ ਸਕਦੇ ਹੋ। ਬਹੁਤ ਨੁਕਸਾਨ ਵੀ ਹੋ ਜਾਂਦਾ ਮੀਂਹ ਨਾਲ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ। ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ।